ਜਿੱਦਾਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਇਦਾਂ ਨਾ, ਇੱਕ ਆਈ ਇੱਕ ਆਈ ਤਾਂ ਦੂਜੀ ਚੱਲੀ।
ਏਦਾਂ ਕਿੱਦਾਂ ਹੋ ਜਾਊਗਾ?
ਕਰਾ ਲਈ ਉਦੋਂ ਦੀ ਮੇਰੀ ਬੜੀ ਕਰਨੀ ਚੰਗੀ ਲੱਤੀ ਕਰਦੀ, ਕੋਈ ਨਾ ਕੋਈ ਤੇ ਸ਼ੇਰ ਨੂੰ ਸਵਾ ਸ਼ੇਰ ਟੱਕਰਦਾ ਟੱਕਰਦਾ ਕਦੀ।
ਕੋਈ ਨੀ। ਉਹ ਪਿੱਛੇ ਤੇ ਪੈਂਟਾਂ ਸ਼ਰਟਾਂ ਆਈ ਜਾਣੀਆਂ।
ਤੇ ਕੀ ਆ, ਨਹੀਂ ਕੱਪੜੇ ਸੁੱਕਣੇ ਨਾ ਪਾਈਏ ਤੁਹਾਡੇ ਬਦਲੇ ਹੋ ਨਹੀਂ।
ਕਿਹੜੇ ਰੰਗ ਲੱਗੇ?
ਪੰਜਾਹ ਹਜ਼ਾਰ ਤੋਂ ਘੱਟ ਨਹੀਂ।
ਆਹ ਕੀ ਸੂਟ?
ਇਹ ਸ਼ੇਰ ਮਾਰਿਆ ਦੀ ਜੱਤ ਆ।
ਮੇਰਾ ਤਾਂ ਆਹ ਰੰਗ ਲਵਾਂ ਹਨਾ। ਆਹ ਕਿਹੜਾ ਸੋਹਣਾ ਆਹ ਹੁਣ ਜਿਹੜੀ ਮਰਜ਼ੀ ਲੈ ਲਓ।
ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਜਿਹੜਾ ਕਾਫੀ ਲੇਟ ਸ਼ੁਰੂ ਕਰਨ ਡਏ ਸੀ, ਤੇ ਕਾਰਨ ਇਹ ਸੀ ਕਿ Gurniwaz ਬਿਮਾਰ ਸੀ ਤੇ ਇੱਧਰ ਗੁਰਬੰਦੀ ਵੀ ਹਾਲਤ ਉਹ ਸੇਮ ਇੱਕੋ ਜਿਹੀ, ਦੋਵੇਂ ਨੂੰ ਠੰਡ ਵੱਜ ਗਈ ਸੀ ਤੇ ਇੰਨੇ ਬੁਰੇ ਹਾਲ ਹੈ, ਨਾ ਉਹ ਟਿਕਣ ਡਿਆ ਨਾ ਉਹ ਟਿਕਣ ਡਿਆ। ਤੇ ਹੁਣ ਬਾਰਾਂ ਵੱਜ ਗਏ, ਆਪਾਂ ਦਵਾਈ ਦਵਾਈ ਲਿਆ ਕੇ ਸ਼ਹਿਰੋਂ ਇੱਕ ਵਾਰੀ ਸਾਰਾ ਟੈਸਟ ਟੁਸਟ ਕਰਾ ਕੇ ਤੇ ਫੇਰ ਹੁਣ ਬੈਠੇ ਆ।
ਕੱਖਣਾ
ਦੀਪ ਇੱਥੇ ਬੱਚਿਆਂ ਦੇ ਪੇਪਰ ਵੇਖਣ ਆਈ, ਉਹ ਬੱਚੇ ਆਉਂਦੇ ਨਾ ਪੇਪਰ ਦੇਣ ਪਲੱਸ ਟੂ ਦੇ।
ਫਲੈਂਗ ਆਈ ਅੰਦਰ।
ਅੱਛਾ, ਫਲੈਂਗ ਆਈ, ਚੱਲ ਇੱਥੇ ਕਿਹੜੀ ਚੀਟਿੰਗ ਹੋਣ ਡਈ ਜੇ ਆ ਗਈ।
ਗੱਡੀ ਸਾਡੇ ਤੇ ਲੱਗ ਗਈ ਹੋਲੀ ਚ ਗਏ, ਚੁੱਪ ਕੇ ਵੜ ਗਏ।
ਉਹਦਾ ਚੈੱਕ ਕਰਨ ਆਏ ਹੁੰਦੇ ਨਾ ਵੀ ਨਕਲ ਨਕਲ ਨਾ ਵੱਜੇ। ਤੇ ਚੱਲ ਇਹ ਵੀ ਅੱਜ ਕੱਲ ਸਮਾਂ ਘਟ ਗਿਆ, ਬਹੁਤ ਘੱਟ ਨਕਲ ਵੱਜਦੀ।
ਸਾਡੇ ਵਾਰੀ ਬਹੁਤ ਨਕਲ ਵੱਜੀ।
ਸਾਡੇ ਵਾਰੀ ਤੇ ਪੂਰੀਆਂ ਪੂਰੀਆਂ ਮੈਂ ਸਵੈਨਾ ਹੀ ਆ ਪਹਿਲੀ ਵਾਰੀ ਵੇਖੇ ਇਹ ਅੱਠ ਕਿੱਥੇ ਜਾ ਗਿਆ ਅੱਠਵੀਂ ਕਲਾਸ 'ਚ। ਤੇ ਪੁੱਤ ਅਸੀਂ ਇਦਾਂ ਪਾਸ ਹੋਏ ਅੱਠਵੀਂ ਦੇ, ਮੈਂ ਸਾਰੇ ਪੇਪਰ ਆਪਣੇ ਕੋਲੋਂ ਪੜ੍ਹ ਕੇ ਦਿੱਤੇ ਸੀ।
ਇੰਜੀਨੀਅਰ ਕਿੱਦਾਂ ਬਣ ਗਏ ਜੇ?
ਇੰਜੀਨੀਅਰ ਪੁੱਤ ਫਿਰ ਬਣ ਹੀ ਗਿਆ ਫਿਰ ਤੇਰਾ ਮਾਮੂ ਉਦੋਂ ਤੇ ਪੁੱਤ ਫਿਰ ਬਾਅਦ ਚ ਨਹੀਂ ਨਾ ਵੱਜਦੀ, ਬਾਰ੍ਹਵੀਂ ਤੱਕ ਹੀ ਵੱਜੀ, ਦਸਵੀਂ ਤੇ ਬਾਰ੍ਹਵੀਂ ਅੱਠਵੀਂ ਚ ਵੀ ਮੈਂ ਆਪਣੇ
ਹੂੰ।
ਇਹ ਨਾ ਮੈਨੂੰ ਨਾ ਮੈਂ ਮੈਥ ਬੜਾ ਔਖਾ ਲੱਗਦਾ ਤੇ ਨਾ ਵੀਰ ਨੇ ਨਾ ਸਪੈਸ਼ਲ ਮੁੰਡਾ ਲਿਆਂਦਾ ਸਾਲਾ ਅੰਮ੍ਰਿਤਸਰੋਂ, ਵੀਰ ਨਾਲ ਪੜ੍ਹਦਾ ਹੁੰਦਾ ਸੀ ਤੇ ਉਹ ਮੈਨੂੰ ਆਣ ਕੇ ਮੈਥ ਦਾ ਪੇਪਰ ਕਰਵਾ ਕੇ ਗਿਆ।
ਕੋਲੋਂ ਕੀਤੇ ਸੀ। ਆ ਗੋਪੀ ਗੋਪੀ ਮੈਨੂੰ ਪਤਾ, ਹਾਂ ਹਾਂ
ਜਿਹੜਾ ਹਾਂ ਜਿਹੜਾ ਇੱਥੇ ਪੰਜਾਬੀ ਦੇ ਸਰ ਹੁੰਦੇ ਸੀ ਤੇ ਉਹਦਾ ਮੁੰਡਾ ਹੁੰਦਾ ਸੀ ਨਾ, ਉਹਨੂੰ ਮੈਥ ਬੜਾ ਆਉਂਦਾ ਹੁੰਦਾ ਸੀ ਨਾ, ਉਹ ਮੈਨੂੰ ਮੈਥ ਕਰਵਾ ਕੇ ਗਿਆ ਸਾਰਾ ਹੀ।
ਹਾਂ,
ਮੈਂ ਨਾ ਮੈਂ ਅੰਨਿਆ ਮੇਰੇ ਸਭ ਤੋਂ ਜ਼ਿਆਦਾ ਨੰਬਰ ਆ ਗਏ ਇੱਥੇ ਮੈਥ ਚੋਂ।
ਤਾਈਓ ਪੀ ਐਚ ਡੀ ਕਰ ਗਈ ਤੇ ਤਾਈਓ ਤਾਈਓ ਡਿਪਟੀ ਕਲੈਕਟਰ ਲੱਗੀ ਆ।
ਨਕਲ ਹੀ ਉਹਨੇ ਬੜੀ ਮਰਵਾਈ ਮੈਨੂੰ ਤੇ। ਨਹੀਂ ਲੱਗੀ ਤੇ ਨਾ ਸਹੀ, ਤੇ ਮੈਂ ਨਕਲ ਤੇ ਮਾਰੀ ਨਾ।
ਟੋਪ ਤੇ ਕਰ ਲਿਆ।
ਆ ਪਰ ਤੁਸੀਂ ਨਾ ਬਿਲਕੁਲ ਨਕਲ ਵੱਲ ਧਿਆਨ ਦੇਣਾ, ਅੱਜ ਕੱਲ ਦੇ ਬੱਚੇ ਵੀ ਨਹੀਂ ਦਿੰਦੇ ਆ।
ਪਲੱਸ ਟੂ ਤੇ ਕਰ ਹੀ ਲਈ ਨਾ।
ਇੱਥੇ ਹੁਣ ਸ- ਚੰਗਾ ਆ, ਇੱਥੇ ਹੁਣ ਸਰਕਾਰੀ ਸਕੂਲਾਂ 'ਚ ਵੀ ਨਕਲ ਨਹੀਂ ਵੱਜਦੀ ਇੰਨੀ,
ਦੇ ਇਹਨਾਂ ਦੇ ਸਕੂਲਾਂ ਚ ਹੁੰਦੀ ਨਹੀਂ ਆ।
ਆਹੋ, ਹੁਣ ਨੀ ਵੱਜਦੀ, ਪਹਿਲਾਂ ਵੱਜਦੀ ਹੁੰਦੀ।
ਹੁਣ ਨਹੀਂ ਵੱਜਦੀ, ਬਹੁਤ ਵਧੀਆ ਗੱਲ ਆ ਇਹ।
ਅੱਜ ਤਾਂ ਹੁਣ ਪੇਪਰ ਹੋਣ ਡਏ, ਹੁਣ ਤੇ ਕੰਧਾਂ ਤੇ ਚੜੇ ਹੋਣਾ ਸੀ ਲੋਕਾਂ ਨੇ।
ਹਾਂ ਸਹੀ ਗੱਲ ਹੈ, ਸਾਡੇ ਜ਼ਮਾਨੇ 'ਚ ਆ ਜਿੱਦਾਂ ਇੱਥੇ ਇੱਥੇ ਭੀੜਾਂ ਲੱਗੀਆਂ ਨੇ ਕੰਧਾਂ ਦੇ ਨਕਲ, ਇਧਰੋਂ ਬਾਰੀਆਂ ਨੂੰ ਚੰਬੜੇ ਹੋਣਾ, ਬੁਰੇ ਹਾਲਤ ਹੁੰਦੇ, ਹੁਣ ਨਹੀਂ ਉਹ ਗੱਲਾਂ ਰਹਿ ਗਈਆਂ।
ਚੰਬੜੇ ਹੋਣਾ। ਇੱਕ ਚੇਤਾ ਹੀ ਸੁੱਖ ਨੂੰ ਅਹ, ਮਹਾਰਾਜਾ ਰਣਜੀਤ ਸਿੰਘ ਆਇਆ ਤੇ ਰਣਜੀਤ ਮਗਰ ਪਰਚੀਆਂ ਪਾਉਣ ਗਿਆ ਤੇ ਉਹ ਉਹ ਉਹਨੇ ਰਣਜੀਤ ਨੂੰ ਪੁੱਛਿਆ ਕੀ ਹੈ, ਕਹਿੰਦੀ ਮਹਾਰਾਜਾ ਰਣਜੀਤ ਸਿੰਘ ਆ ਤਾਂ ਮੈਨੂੰ ਲੈ ਗਿਆ।
ਆਹ ਆਹ ਆਹ
ਉਹ ਤਾਂ ਬੜਾ ਮਜ਼ਾ ਆਉਂਦਾ ਹੁੰਦਾ, ਨਕਲ ਬੜੀ ਵੱਜਦੀ ਹੁੰਦੀ ਫਿਰ।
ਆ Gurniwaz ਦੀ ਮਾਂ ਸਵੇਰ ਦੀ ਕਮਲਿਆਂ ਵਾਂਗੂ ਘੁੰਮਣ ਡਈ ਕਿਉਂਕਿ ਮੁੰਡਾ ਨਹੀਂ ਠੀਕ ਤੇ ਇਹਦਾ ਕਰਕੇ ਧਿਆਨ ਜਿਹਾ ਸੀ ਸਵੇਰ ਦੇ ਦਵਾਈ ਦਵਾਈ ਲਈ ਜਾਂਦੇ ਫਿਰਨ ਡਏ ਅੱਜ।
ਪਤਾ ਨਹੀਂ ਜਲਦੀ ਬਿਮਾਰ ਹੋ ਜਾਂਦੇ, ਪਤਾ ਨੀ ਕੀ ਚੱਕਰ ਬਣਿਆ।
ਇੱਕ ਤਾਂ ਹੁੰਦਾ ਨਾ ਇੱਕ ਥੋੜਾ ਜਿਹਾ ਰੁਕਣਾ ਕਿ ਖੰਘ ਆਈ ਤੇ ਚੱਲ ਠੀਕ ਹੋ ਜਾਊਗਾ, ਇਹਨੂੰ ਇੱਕ ਵਾਰੀ ਖੰਘ ਛਿੜ ਗਈ, ਉਸ ਤੋਂ ਬਾਅਦ ਇਹਨੇ ਪੂਰੇ ਤਾਰੇ ਵਿਖਾ ਕੇ ਤੇ ਫੇਰ ਠੀਕ ਹੋਣਾ ਹੁੰਦਾ।
ਸਹੀ ਗੱਲ। ਹੁਣ ਨਾ ਸਵੇਰ ਦਾ ਮੈਨੂੰ ਲੱਗਦਾ ਦੰਦੀਆਂ ਜਿਹੀਆਂ ਜਦੋਂ ਬੱਚਾ ਧਰਦੇ ਨਾ, ਕਈ ਵੈਸੇ ਆਂਦੇ ਆ, ਮਤਲਬ ਕਈ ਭੈਣਾਂ ਦੇ ਵਿੱਚ ਵੇਂਦੀਆਂ ਹੋਣਗੀਆਂ, ਬੱਚੇ ਛੋਟੇ ਨੂੰ ਪਤਾ ਨਾ। ਹਾਂਜੀ, ਜਦੋਂ ਬੱਚਾ ਦੰਦੀਆਂ ਧਰਦਾ ਉਦੋਂ ਵੀ ਸ਼ਾਇਦ ਇਹ ਤੇ ਪ੍ਰੋਬਲਮ ਆਉਂਦੀਆਂ।
ਪਤਾ ਨਹੀਂ ਹੁਣ ਕੀ ਗੱਲ ਹੈ।
ਤੇ ਉਹਦਾ ਮੂੰਹ ਵੀ ਨਿੱਕਾ ਜਿਹਾ ਹੋ ਗਿਆ ਤੇ ਈੜੀ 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 ਕੱਲ ਦਾ ਕਰੀ ਜਾਂਦੇ, ਮੈਨੂੰ ਪਤਾ ਨਹੀਂ ਰਾਤ ਸਾਰੀ ਸੁੱਤੇ ਨਹੀਂ ਦੋਨੇ ਜਾਣੇ।
ਤੇ ਸ਼ੁਕਰ ਜਦੋਂ ਦੀ ਛੁੱਟੀ ਤੇ ਇਹ ਪਹਿਲਾਂ ਇੰਨਾ ਫੜਿਆ, ਫਿਰ ਮੈਂ ਫੜਿਆ ਤੇ ਦਰ ਕੇ ਟਾਈਮ ਪਾਸ ਕੀਤਾ, ਸਾਰੀ ਰਾਤ ਨਹੀਂ ਸੁੱਤੇ ਮੰਨੋ। ਤੇ ਮ- ਅਹ ਸਾਡੇ ਚੱਲ ਸਾਡੇ ਤੇ ਦੋਵੇਂ ਨੇ ਰਲ ਮਿਲ ਕੇ, ਪਰ ਜਿਹੜਾ ਵਿਚਾਰਾ ਇਕੱਲਾ ਹੀ ਤੰਗ ਹੀ ਬੱਚਾ, ਉਹਦੇ ਲਈ ਸਭ ਔਖਾ ਹੋ ਜਾਂਦਾ।
ਹਾਂਜੀ, ਤੇ ਸ਼ਾਮਾਂ ਦੇ ਵੱਜ ਗਏ ਪੰਜ ਤੇ ਗਰਮੀ ਜੀ ਹੋ ਗਈ ਹੈ, ਤੇ ਵੈਸੇ ਮੈਨੂੰ ਤਾਂ ਗਰਮੀ ਲੱਗਣੀ ਨਹੀਂ, ਕੋਟੀ ਪਾਈ Gurniwaz ਕਰਕੇ।
ਆਹੋ।
ਤੇ ਹੁਣ ਅਸੀਂ ਫੇਰ ਦਵਾਈ ਲੈਣ ਚੱਲੇ ਹਾਂ। ਇੱਕ ਵਾਰੀ ਅਸੀਂ ਪਹਿਲਾਂ ਲਿਆ, ਡਾਕਟਰ ਨੇ ਕਿਹਾ ਕਿ ਸ਼ਾਮ ਨੂੰ ਫੇਰ ਵਿਖਾ ਜਿਓ, ਤੇ ਹੁਣ ਅਸੀਂ ਸ਼ਾਮ ਨੂੰ ਫੇਰ ਵਿਖਾਉਣ ਚੱਲੇ। ਝੱਟ ਹੀ ਢਿੱਲਾ ਹੋ ਜਾਂਦਾ, ਫਿਰ ਹੁਣ ਔਖਾ ਹੋ ਜਾਂਦਾ ਕੰਮ, ਸਾਰਾ ਦਿਨ ਸਾਡਾ ਇਹਦੇ 'ਚ ਹੀ ਲੰਘਿਆ ਅੱਜ।
ਇਹ ਮੇਰੀਆਂ ਭੈਣਾਂ ਬੜੀਆਂ ਨੇ ਮੈਨੂੰ ਫੋਟੋਆਂ ਭੇਜੀਆਂ ਮੈਡੀਸਿਨ ਦੀਆਂ ਤੇ ਕਾਫੀ ਜ਼ਿਆਦਾ ਦੱਸਿਆ ਵੀ ਤੇ ਫੋਨ ਵੀ ਕੀਤੇ। ਇਹਦਾ ਮਤਲਬ ਤੁਸੀਂ ਸਾਡੇ ਪਰਿਵਾਰ ਵਾਂਗੂ ਹੀ ਸਾਨੂੰ ਪਿਆਰ ਕਰਦੇ ਹੋ ਤੇ ਪੂਰੀ ਮਤਲਬ ਵੀ ਟਾਈਮ ਕੱਢਣਾ, ਫੋਟੋ ਖਿੱਚਣੀ, ਫਿਰ ਸਾਨੂੰ ਸੈਂਡ ਕਰਨੀ। ਪਰ ਇਹ ਕਿ ਥੋੜਾ ਜਿਹਾ ਮੈਂ ਸਿਰ ਅਮ, ਕਈਆਂ ਦੇ ਮੇਰੇ ਕੋਲ ਮੈਸੇਜ ਰਿਪਲਾਈ ਹੋਏ ਤੇ ਕਈਆਂ ਦੇ ਮੇਰੇ ਕੋਲ ਇਦਾਂ ਹੀ ਕਿ ਸਵੇਰ ਦਾ ਫੋਨ ਹੀ ਨਹੀਂ ਫੜਿਆ ਗੁਰਨਵਾਜ ਕਰਕੇ ਤੇ ਇਹ ਠੀਕ ਨਹੀਂ ਸੀ। ਤੇ ਜਦੋਂ ਬੱਚਾ ਠੀਕ ਨਹੀਂ ਹੁੰਦਾ, ਜ਼ਿਆਦਾ ਉਹਨੂੰ ਹੁੰਦਾ ਕਿ ਕਦੀ ਪਾਪਾ ਲੈ ਕੇ ਫੜਨ, ਕਦੀ ਦਾਦੀ, ਕਦੀ ਮੰਮਾ, ਕਦੀ ਭੂਈ, ਉਹਦੇ ਕਰਕੇ ਫਿਰ ਟਾਈਮ ਹੀ ਨਹੀਂ ਲੱਗਾ। ਤੇ ਕੋਈ ਨਹੀਂ, ਇਦਾਂ ਹੀ ਮਤਲਬ ਭੈਣ ਭਰਾ ਸਾਥ ਹੀ ਬੜਾ ਹੁੰਦਾ ਜਦੋਂ ਕੋਈ ਮੈਸੇਜ ਕਰਦੇ।
ਤੇ ਦੀਪ ਨੇ ਅੱਜ ਸਰਗੁਣ ਰੋਣ ਡਈ ਵੀ ਮੈਂ Gurniwaz ਠੀਕ ਨਹੀਂ ਹੈ ਤੇ ਆਪਾਂ ਘਰ ਨੂੰ ਚੱਲੀਏ, ਮੇਰੇ ਕੋਲ ਨੀ ਵੇਖਿਆ ਜਾਣ ਡਿਆ। ਤੇ ਹੁਣ ਉਹਨਾਂ ਦਾ ਵੀ ਭਲਕੇ ਪੇਪਰ ਆ ਤੇ ਉਹਨਾਂ ਨੂੰ ਛੱਡ ਕੇ ਆਵਾਂ, ਉਹ ਸੌਰੀ ਰਿਜ਼ਲਟ ਆ ਪਰਸੋਂ, ਤੇ ਉਹਨਾਂ ਨੂੰ ਕੱਲ ਛੱਡ ਕੇ ਆਵਾਂਗੇ। ਨਾਲੇ ਸੋ ਕੱਲ ਸੁੱਖ ਹੋਣਾ ਆਇਆ ਨਾ, ਫਿਰ ਮੇਰੀ ਵੀ ਹਜ਼ੂਰ ਸਾਹਿਬ ਦੀ ਤਿਆਰੀ ਹੈ, ਉਹਦੇ ਲਈ ਕੱਪੜੇ ਲੈਣ ਜਾਣਾ। ਹੁਣ ਮੈਂ ਥੋੜੇ ਆਉਂਦਿਆਂ ਕੱਪੜੇ ਲੈ ਕੇ ਆਉਂਗਾ, ਕਹਿੰਦੇ ਉੱਥੇ ਗਰਮੀ ਬੜੀ ਹੈ, ਲੋਅਰ ਟੀ ਸ਼ਰਟ ਹੀ ਪਾਉਣੇ ਪੈਣੇ ਆ। ਤੇ ਹੁਣ ਮੈਂ ਲੈ ਕੇ ਆਉਣਾ, ਨਾਲੇ ਚਪਲਾ ਚੁਪਲਾ ਲੈ ਕੇ ਆਉਂਦੇ ਆ।
ਸਹੀ ਗੱਲ। ਸਾਰੇ ਕੱਪੜੇ ਤੁਹਾਨੂੰ ਮੈਂ ਗਿਫਟ ਕਰੂੰਗੀ।
ਠੀਕ ਹੈ।
ਤੈਨੂੰ ਲਾਹੌਰ ਤੋਂ ਫੋਨ ਆਉਂਦਿਆ ਤੇ ਪਤਾ ਨਹੀਂ ਕਦੋਂ ਆਉਂਦੇ ਟੱਕਰੇ ਗੱਲਾਂ ਕਰ ਤੇ ਬੜੀ ਖੁਸ਼ੀ ਹੋਈ ਕਿ ਸਾਨੂੰ ਲਾਹੌਰ ਤੋਂ ਵੀ ਪਿਆਰ ਇੰਨਾ ਮਿਲਦਾ ਹੈ ਤੇ ਇੱਦਾਂ ਪਾਕਿਸਤਾਨ ਤੋਂ ਵੀ ਸਾਨੂੰ ਸਾਰੇ ਜਣੇ ਵੇਂਹਦੇ ਆ ਤੇ ਬੜੇ ਚਿਰ ਦੇ ਟੱਕਰੇ ਤੇ ਅਸੀਂ ਇੱਥੇ ਡਾਕਟਰ ਕੋਲ ਪਹੁੰਚਣ ਹੀ ਵਾਲੇ ਤੇ ਇਹ ਉਹਦੀਆਂ ਗੱਲਾਂ ਨਹੀਂ ਮੁੱਕਣ ਦੀਆਂ ਇਹਨਾਂ ਦੀਆਂ।
हमारे क्या है कि थोड़ा हम यहाँ तक ठीक है, लिमिट मतलब ज़्यादा ज़रूरत नहीं है ना, इसलिए हम कम करते हैं। ਹਾਂ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇੱਕ ਨਵਾਂ ਦਿਨ ਚੜ੍ਹ ਚੁੱਕਾ। ਕੱਲ ਵਲੌਗ ਨਹੀਂ ਆਇਆ ਕਿ Gurniwaz ਠੀਕ ਨਹੀਂ ਤੇ ਅੱਜ ਵੀ ਨਹੀਂ ਠੀਕ, ਤੇ ਅਸੀਂ ਥੋੜਾ ਜਿਹਾ ਕੱਲ ਵਾਲਾ ਜਿਹੜਾ ਅੱਗੇ ਪਾਰਟ ਲਾਇਆ ਤੁਸੀਂ ਵੇਖ ਹੀ ਚੁੱਕੇ, ਤੇ ਅੱਜ ਦਾ ਹੁਣ ਵੱਖਰਾ ਸ਼ੂਟ ਕਰਾਂਗੇ। ਸੁੱਖ ਭੈਣ ਆਉਣ ਲੱਗੀ, ਉਹਨਾਂ ਜਾਣਾ ਸੀ ਹਜ਼ੂਰ ਸਾਹਿਬ ਤੇ ਉਹ ਆਉਣ ਲੱਗੇ ਅੱਜ। ਉਹਨਾਂ ਵਿੰਦਰ ਲੈਣ ਗਿਆ, ਮੈਂ ਚੱਲਿਆ ਲੈਣ ਸਵੇਰੇ, ਤੇ ਉਹ Gurniwaz ਢਿੱਲਾ ਹੋਣ ਕਰਕੇ ਫਿਰ ਮੇਰੇ ਕੋਲ ਨਹੀਂ ਜਾਇਆ ਗਿਆ, ਫਿਰ ਵਿੰਦਰ ਗਿਆ ਲੈਣ ਤੇ ਭੂਆ ਨੂੰ ਅਜੇ ਵੀ ਲੈ ਕੇ ਬੈਠੀ। ਤੇ ਮਨਦੀਪ ਨੂੰ ਫੋਨ ਆਉਂਦੇ ਪੇਕਿਆਂ ਤੋਂ ਤੇ ਉਹ ਮੈਨੂੰ ਖੜਾਉਂਦੀ, ਤੇ ਦੀਪ ਇੱਧਰ ਵੇਖਣ ਦੀ ਸਿੱਧੂ ਮੂਸੇ ਵਾਲੇ ਦੇ ਘਰ ਭਰਾ ਆਇਆ ਉਹਨਾਂ ਦੇ, ਬਹੁਤ ਬਹੁਤ ਵਧਾਈਆਂ ਉਹਨਾਂ ਨੂੰ, ਹਨਾ ਦੀਪ? ਉਹ ਵੇਖਣ ਦੀ ਨਾ।
ਹੂੰ।
ਤੇ ਟਾਲਾ ਸਾਹਿਬ ਉੱਥੋਂ ਪਰ ਉਹਨੂੰ ਪੈਸੇ ਨਹੀਂ
ਚਲੋ ਮਹਾਰਾਜ ਸਭ ਦੀਆਂ ਝੋਲੀਆਂ ਭਰੇ। ਤੇ ਹੁਣ ਅਸੀਂ ਚੱਲੇ, ਮੈਂ ਤੇ ਬਿੱਪੂ ਚੱਲੇ ਉਹਦਾ ਭਾਜੀ ਨਾਲ ਹੀ ਕੋਈ ਸਮਾਨ ਲੈਣ ਖਾਣ ਪੀਣ ਦਾ, ਤੇ ਬਿੱਪੂ ਨੂੰ ਐਕਟਿਵਾ ਜਾਚ ਸਿਖਾਉਣ ਡਿਆ। ਇਹਨੇ ਹੁਣ ਆਪੇ ਬਾਹਰ ਨੂੰ ਮੈਂ ਕਿਹਾ ਕੱਢੋ ਤੇ ਸਾਰੀ ਆਪੇ ਚਲਾਓ, ਮੈਂ ਨਹੀਂ ਹੱਥ ਪਾਉਣਾ। ਤੇ ਹੁਣ ਵੇਖੋ ਕੀ ਕਰਦੀ। ਚੱਲ ਬਿੱਪੂ।
ਆ
ਲਓ ਜੀ, ਆਪਾਂ ਰੈਡੀ ਹੋ ਚੁੱਕੇ ਆ ਮੌਤ ਨੂੰ ਮਾਸੀ ਆਖਣ, ਤੇ ਜੇ ਇਹਨੇ ਸੁੱਟਤਾ ਤੇ ਕੋਈ ਗਰੰਟੀ ਨਹੀਂ। ਵਾਹਿਗੁਰੂ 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 ਵਾਹਿਗੁਰੂ। ਬ੍ਰੇਕ ਮਾਰ, ਬ੍ਰੇਕ। ਚੱਲ ਜਾਂਦੇ ਜਾਂਦੇ ਹੁਣ ਨਹੀਂ, ਮੈਂ ਤੇ ਉਹ ਵੀਡੀਓ ਦੀ ਗੱਲ ਕਰਨਾ, ਕਹਿੰਦਾ ਬ੍ਰੇਕ ਮਾਰ ਬ੍ਰੇਕ। ਤੇ ਬੇਪਾ ਜਾ ਸਿੱਖਣ ਡਿਆ।
ਇਹ ਸਾਰੀ ਵੈਸੇ ਚਾਰ ਸਿੱਖ ਲਈ ਆ, ਥੋੜੀ ਜਿਹੀ ਰਹਿ ਗਈ, ਬਾਕੀ ਮੈਂ ਸਿਖਾਤੀ ਇਹਨੂੰ। ਹੁਣ ਬਾਕੀ ਇਹਨੂੰ ਐਕਟਿਵਾ ਲੈ ਕੇ ਦੇਣੀ ਹੁਣ ਨਵੀਂ, ਫਿਰ ਇਹ ਸਕੂਲ ਜਾਇਆ ਕਰੂਗੀ ਆਪਣੀ ਨਿੱਕੀ ਭੈਣ ਨੂੰ ਲੈ ਕੇ। ਅਜੇ ਛੋਟੀ ਹੈ, ਦੋ ਕੁ ਸਾਲ ਅਜੇ ਹੋਰ, ਫਿਰ ਜਾਇਆ ਕਰੂਗੀ ਲਾਇਸੈਂਸ ਬਣਾ ਕੇ। ਹੁਣ ਅਸੀਂ ਕੋਲਡ ਡਰਿੰਕ ਲੈਣ ਚੱਲੇ ਆ ਤੇ ਮੈਂ ਇਹਨੂੰ ਕਿਹਾ ਮੈਂ ਹੱਥ ਨਹੀਂ ਲਾਉਣਾ ਪਿੰਡ ਤੱਕ, ਠੀਕ ਆ? ਵਾਹਿਗੁਰੂ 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 ਵਾਹਿਗੁਰੂ। ਮੈਂ ਤੇ ਵੇਖੋ ਪਿੰਡੋਂ ਆ ਚੁੱਕੇ, ਦਵਾਈਆਂ ਸ਼ਵਾਈਆਂ ਲੈ ਕੇ ਤੇ ਕੋਲਡ ਡਰਿੰਕ ਲੈ ਕੇ ਤੇ ਹੁਣ ਭਜਾਈ ਜਾਂਦੀ ਆ। ਤੇ ਜਾਂਚ ਕਾਫੀ ਵਧੀਆ ਸਿੱਖ ਲਈ ਵੈਸੇ, ਤੇ ਹੁਣ ਮੈਨੂੰ ਲੱਗਦਾ ਕਿ ਕਾਮਯਾਬ ਹੋ ਗਈ ਆ। ਹੈਂ, ਡਰਾਈਵਰੀ ਚ ਪਾਸ ਹੋ ਗਈ ਵੇਪੂ ਵੇਪੂ ਨੇ ਸਾਰਾ ਰਾਹ ਚਲਾ ਲਈ ਹੈ। ਬਸ ਹੁਣ ਇਹਨੂੰ ਇਹਦੀ ਪੱਕੀ ਬੱਤੀ ਵਾਲੀ ਸਕੂਟਰੀ ਬਣ ਗਈ ਹੁਣ, ਠੀਕ ਆ? ਇਹਨੂੰ ਬੱਤੀ ਨਾਲ ਲਾ ਦੇਣਾ ਸਕੂਟਰੀ ਲੈ ਕੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਨਵੇਂ ਵੀਡੀਓ ਵਿੱਚ ਸਵਾਗਤ ਕਰਦੇ ਹਾਂ। ਤੇ ਜਿਹਨਾਂ ਨੇ ਜਾਣਾ ਹਜ਼ੂਰ ਸਾਹਿਬ ਤੇ ਇਹਨਾਂ ਦੀ ਪੈਕਿੰਗ ਹੁੰਦੀ, ਇਹਨਾਂ ਦੀ ਵੇਲੇ ਪੈਕਿੰਗ ਕਿੰਨੀ ਘੱਟ, ਇਹਨਾਂ ਕੁਛ ਵੀ ਨਹੀਂ ਪਤਾ, ਬਸ ਕੱਲ ਜਾ ਕੇ ਟੀ-ਸ਼ਰਟਾਂ ਫੜੀਆਂ ਉਹ ਵੀ ਸ਼ਾਮਾਂ ਨੂੰ। ਤੇ ਜੇ ਕਿਤੇ ਮੇਰੇ ਵਰਗੀ ਨੂੰ ਜਾਣਾ ਹੋਵੇ ਤੇ ਇੰਨੀਆਂ ਤਿਆਰੀਆਂ ਕਰਨੀਆਂ, ਇੰਨੀਆਂ ਤਿਆਰੀਆਂ ਕਰਨੀਆਂ। ਥੋੜਾ ਗੁਰਮਾਜ ਨਾ ਠੀਕ ਹੋਣ ਕਰਕੇ ਵੀ ਕੁਛ ਲਿਆਂਦਾ ਨਹੀਂ, ਨਵੇਂ ਪਰਨੇ ਲਿਆਉਣੇ ਉਹ ਨਹੀਂ ਲਿਆਂਦੇ। ਥੋੜੀ ਜਿਹੀ ਪੈਕਿੰਗ ਆਣਾ ਜਿੱਦਾਂ ਤੁਹਾਡੀ ਦੋ ਤਿੰਨ ਪੈਂਟਾਂ ਲਈਆਂ ਨਵੀਆਂ ਨਵੀਆਂ, ਪੰਜ ਛੇ ਟੀ-ਸ਼ਰਟਾਂ ਲਈਆਂ ਤੇ ਬੈਗ ਸਾਰਾ ਖਾਲੀ।
ਹੂੰ,
ਮੈਂ ਜਾਂਦੀ ਮੇਰੇ ਦੋ ਬੈਗ ਹੋਏ ਨੇ, ਗੁਰਨਵਾਜ ਦਾ ਬੈਗ ਫੁੱਲ ਕਰਕੇ ਖੜਨਾ ਏ।
ਇਹ ਮੈਂ ਬੂਟ ਪਾਉਂਗਾ।
ਸਾਡੇ ਕਰਮਾਂ 'ਚ ਨਹੀਂ ਹੈਗਾ, ਚਲੋ ਅਸੀਂ ਜ਼ਰੂਰ ਜਾਵਾਂਗੇ। ਥੋੜਾ ਗੁਰਨਵਾਜ ਵੱਡਾ ਉਹਦੇ ਕਰਕੇ ਥੋੜਾ ਮੈਂ ਗਾੜੀ ਇਹਨਾਂ ਨੇ ਤੇ ਜਹਾਜ਼ ਤੇ ਜਾਣਾ, ਪਰ ਕਹਿੰਦੇ ਕਾਫੀ ਜ਼ਿਆਦਾ ਸਫ਼ਰ ਗਾੜੀਆਂ ਕਰਨਾ ਪੈਣਾ, ਇਸ ਕਰਕੇ ਆਪਾਂ ਨਹੀਂ ਗਏ ਤੇ ਇਹ ਜਾਣਗੇ। ਪਹਿਲਾਂ ਮੈਂ ਸੋਚਿਆ ਕਿ ਆਪਣੇ ਪਿੰਡ ਚੱਲ ਜਾਵਾਂਗੇ ਤੇ ਹੁਣ ਗੁਰਨਵਾਜ ਨਾਲ ਨਹੀਂ ਠੀਕ, ਫਿਰ ਮੈਂ ਸੋਚਿਆ ਨਹੀਂ ਕਿ ਇੱਥੇ ਜਾਵਾਂਗੇ ਕਿ ਉੱਥੇ ਇਹਦੀਆਂ ਸੌ ਸਹੂਲਤਾਂ ਹੈਗੀਆਂ ਵੀ ਮੈਡੀਸਿਨ ਦਾ ਪ੍ਰਬੰਧ ਇੱਥੇ ਹਰ ਇੱਕ ਚੀਜ਼ ਇੱਥੇ, ਮੈਂ ਕਿਹਾ ਚੱਲ ਰਹਿਣ ਦਿੰਦੇ ਤੇ ਕੋਈ ਹੋਰ ਕੰਮ ਕਾਰ ਕਰਾਂਗੇ। ਠੀਕ ਹੈ ਜੀ, ਇੰਨੀ ਕੁ ਪੈਕਿੰਗ ਕਰਤੀ ਜੀ ਤੇ ਬਾਕੀ ਦੱਸ ਦਿਓ ਜੋ ਜੋ ਲੈਣਾ ਹੋਊਗਾ। ਠੀਕ ਹੈ, ਆਪਾਂ ਅੱਗਾ ਜਿਹੜੀਆਂ ਤੁਹਾਨੂੰ ਆਉਣੀਆਂ ਵੱਖਰੀਆਂ ਕੱਢਦੇ ਆ, ਮੈਨੇ ਬਾਹਰ ਦੀਆਂ ਜਿਹੜੀਆਂ ਮੇਰੇ ਭੈਣਾਂ ਕੀ ਕਰਨੀਆਂ ਕੌਲ ਦੀ ਗੱਲਾਂ ਬਾਤਾਂ ਸੁਣਾਉਣ ਤੇ ਮੈਂ ਤਾਂ ਤਿਆਰੀਆਂ ਕਰਨੀਆਂ ਜੀ। ਹਾਈ ਨੀ ਛਣ ਛਣ ਕਿੱਥੋਂ ਆਉਂਦੀ, ਨਵੀਂ ਵਹੁਟੀ ਆਈ ਹੈ
ਇਹ ਮੈਂ ਹੁਣੇ ਟੋਲੇ ਚ ਕੱਢ ਕੇ ਲਿਆਂਦੀ ਹੁੰਦੀ ਹੈ।
ਤੇ ਕਿਆ ਇਦਾਂ ਹੀ ਆ ਫਿਰ, ਮਹਿੰਦੀ ਵੀ ਲੱਗਾ ਸੋਹਣੇ। ਭਾਈ ਸਤਿ ਸ਼੍ਰੀ ਅਕਾਲ, ਆ ਜਾਓ ਬਹਿ ਜਾਓ।
ਭਾਈ ਜ਼ਿਆਦਾ ਨਾ ਮੈਨੂੰ ਜ਼ਿਆਦਾ ਪੁੱਛਣਾ, ਮੈਂ ਆਪੇ ਕੋਲੋਂ ਲੈਣਾ।
ਲੈ ਉਹ ਆਖਣ ਦੀ ਵਹੁਟੀ ਦਾ ਜਿਹਾ ਟੌਰ ਹੈ ਤੇ ਵਿਚਾਰਾ ਭਾਜੀ ਕੌਣ ਨਹੀਂ ਦਿਆ ਲਾਗੇ।
ਪਹਿਲਾਂ ਭਾਜੀ ਪੁੱਛ ਕੇ ਸਾਰਿਆਂ ਨੂੰ।
ਹਾਂਜੀ, ਅਸੀਂ ਸਮੋਸੇ ਮੰਗਾਏ ਤੇ ਸੁੱਖ ਦੀਦੀ ਹੁਣ ਰਾਤ ਲੈਣੇ ਤੇ ਕਹਿੰਦੇ ਕਿ ਨਹੀਂ ਸਮੋਸੇ ਨਹੀਂ ਖਾਣੇ, ਸਾਡੇ ਵਿਆਹ ਖਾ ਖਾ ਬੋਰ ਹੋਏ ਪਏ। ਫਿਰ ਅਸੀਂ ਕਿਹਾ ਬ੍ਰੈਡ ਵਾਲੇ ਪਕੌੜੇ ਬਣਾ ਲੈਣੇ, ਸਾਰੇ ਖਾ ਲੈਂਦੇ। ਹੁਣ ਚਾਹ ਪਿਆ ਕੇ ਉਸ ਤੋਂ ਬਾਅਦ ਇਹਨਾਂ ਜਾਣਾ ਸ਼ਹਿਰ ਸ਼ਾਪਿੰਗ ਸ਼ਾਪਿੰਗ ਕਰਨੀ। ਅਸੀਂ ਪਕੌੜੇ ਬਣਾਏ ਤੇ ਮੈਂ ਕਿਹਾ ਗੁਰ ਆ ਚੀਜ਼ ਖਾਣੀ ਆ, ਆਇਆ ਆ ਜਾ ਵੇ ਜ਼ਿੰਮੇਵਾਰ ਆਪ ਹੋ ਗਏ।
ਅੱਜ ਬਣਦਾ ਪਿਆ।
ਕੀ ਆ ਮਾਸੀ
ਮਾਸੀ ਨੇ ਨਹੀਂ ਮਿਲਣੇ ਨੂੰ।
ਲੈ ਮਾਸੀ ਜ਼ਰੂਰੀ ਹੈ ਕਿ ਹਨਾ ਵੀ ਪਹਿਲਾਂ ਤੇ ਮਾਸੀ ਦਾ ਹੁੰਦਾ ਨਾ ਖਾਈ ਮਾਸੀ, ਆ ਖਾਈ ਆਪਾਂ।
ਜਾ ਫਿਰ ਮਾਸੀ ਜਾ ਫਿਰ, ਮੈਂ ਨਹੀਂ ਖਾਣੇ ਹਨ।
ਚਾਚਾ ਵੀ ਆਇਆ, ਚਾਚੇ ਨੂੰ ਦੇ ਦੇ, ਤੈਨੂੰ ਦੇ ਦੇ। ਇਹ ਵੀ ਨੇ ਖਾ ਲਿਆ ਉੱਥੇ ਤੇ ਮੈਂ ਮੁੰਡੇ ਤੈਨੂੰ ਉੱਥੇ ਦੇ ਦਿੰਦੇ।
ਮੈਨੂੰ ਕਿਤੇ ਤੇਰੀ ਆਇਆ ਫਿਰ ਆਇਆ ਫਿਰ ਮੈਂ ਹੀ ਖਾਊਂਗੀ।
ਆਇਆ ਮਾਸੀ ਨਹੀਂ ਦੇ ਦੇ ਮਾਸੀ ਵਿਚਾਰੀ ਨੂੰ ਵੀ। ਇਹ ਸਾਰੀ ਪਲੇਟ ਫੜ ਲਈ ਇੱਕ ਪਲੇਟ ਇਹਨੇ ਸਾਰੇ ਆਪ ਖਾਣੇ, ਇਹਨੇ ਸਾਰੇ ਆਪ ਖਾਣੇ ਜਿਹਦੇ ਮਾਸੀ ਨੇ ਇੱਕੋ ਦਿੱਤਾ ਵਿਚਾਰੀ ਨੂੰ ਲਾਗੇ ਬੱਕਰੀ ਵੇਖ ਲਿਆ ਹੀ।
ਅਵਲ ਦਾ ਮੁੰਡਾ ਪੂਰਾ ਚਲਾਕ, ਸਾਡੇ ਘਰ ਖੇਡ ਖੂਡ ਕੇ ਨਾ ਤੇ ਖਿਡੌਣੇ ਸਾਰੇ ਵੇਲਾ ਆਪਣੇ ਉੱਥੇ ਲੈ ਗਿਆ। ਮੇਰਾ ਖਿਡੌਣਾ ਨਾ ਘਰ ਨਾ ਕੋਈ ਰਹੇ ਨਹੀਂ
ਥੋੜਾ ਥੋੜਾ ਹੀ ਮਿਲਦਾ, ਥੱਕ ਜਾਈਦਾ ਬਸ ਪਾਪਾ।
ਨਾ, ਤੇ ਜਦੋਂ ਸਾਡੇ ਖਿਡੌਣੇ ਨਾਲ ਖੇਡਣੇ ਆ ਉਦੋਂ।
ਇਧਰ ਭਾਜੀ ਤੇ ਸੁੱਖ ਆ ਚੁੱਕੇ ਅੱਜ ਘਰ, ਤੇ ਹੁਣ ਅਸੀਂ ਜਾਣਾ ਸੀ ਹਜ਼ੂਰ ਸਾਹਿਬ ਪੰਜਾਬ। ਆ ਸੁੱਖ ਆਈ ਤੇ ਦੀਪ ਚੱਲ ਚੱਲੀ।
ਅਸੀਂ ਲੜੀਆਂ ਦੋਵੇਂ ਭੈਣ ਭਰਾ, ਇੱਕ ਕੰਬੀ ਅੱਗੇ ਨਿਕਲ ਜਾਂਦੀ।
ਆ ਤੁਸੀਂ ਵੰਡੇ ਹੀ ਵਾਰੀ, ਜਿੱਦਾਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਇਦਾਂ ਨਾ, ਇੱਕ ਆਈ ਇੱਕ ਆਈ ਤਾਂ ਦੂਜੀ ਚੱਲੀ।
ਯਾ ਏਦਾਂ ਕਿੱਦਾਂ ਹੋ ਜਾਊਗਾ?
ਨਹੀਂ, ਇਹਦੀ ਕੁੜੀਆਂ ਦਾ ਰਿਜ਼ਲਟ ਤਾਂ ਕਰਕੇ ਚੱਲੀ ਆ ਨਾ, ਪੇਪਰ ਰਿਜ਼ਲਟ ਆਉਣਾ।
ਆਈ ਨਿੱਕ ਆਈ ਨਿੱਕੀਆਂ ਹੁੰਦੀਆਂ ਜਿਹੜੀਆਂ ਲੜਦੀਆਂ ਹੁੰਦੀਆਂ, ਹੁਣ ਅਸੀਂ ਉਹਨਾਂ ਪਿਆਰ ਕਰਦੀਆਂ। ਜਿੱਦਾਂ
ਨਹੀਂ ਲੜਦੀਆਂ। ਮੈਂ ਤਾਂ ਸੁੱਖ ਬੜਾ ਘੱਟ ਲੜੇ, ਦੀਪ ਨਾਲ ਮੈਂ ਬੜਾ ਲੜਿਆ ਹੋਇਆ।
ਆਹ ਮੈਨੂੰ ਬੜਾ ਕੁੱਟਦੀ ਹੁੰਦੀ ਸੀ ਨਾ ਸੌਖਾ, ਇਹ ਰੱਬਾ, ਇੰਨੇ ਮੁੱਕੀਆਂ ਮਾਰ ਮਾਰ ਮੈਂ ਨੀਲ ਪਾ ਦੇਣੇ, ਇਹ ਬੜਾ ਕੁੱਟਦੀ ਹੁੰਦੀ ਸੀ ਸਾਰਿਆਂ ਨੂੰ।
ਇਸੇ ਕਰਕੇ ਮੈਂ ਤੇਰੇ ਦੋ ਮਾਰ ਲੈਣਾ ਨਾ, ਇਹਦੇ ਮਾਰਨੇ ਨੇ ਅੱਗੋਂ ਮੈਨੂੰ ਘੁਮਾ ਦੇਣਾ ਫੜ ਕੇ। ਇਹ ਚ ਜਾਨ ਬੜੀ ਹੁੰਦੀ ਸੀ ਨਿੱਕੀ ਹੁੰਦੀ ਚ, ਓਨੀ ਹੁਣ ਘਟ ਗਈ, ਓਨੀ ਦੀਪ ਚ ਆ ਗਈ ਹੁਣ।
ਮੈਂ ਕਿਹਨੂੰ ਮਾਰਦੀ ਮੈਂ
ਹੁਣ ਤੇ ਅੱਗੋਂ ਆਡੇ ਆਡੇ ਲਾਉਣੀ ਪੂਰੇ
ਉਹ ਤੇ ਮੈਂ ਜ਼ਬਾਨ ਨਾਲ ਲੰਮੀ
ਤੇ ਕਿਸੇ ਚੀਜ਼ ਨਾਲ ਤੇ ਲਾਉਣੀ, ਉਹ ਵੀ એનર્ਜੀ ਚਾਹੀਦੀ। ਭਾਜੀ ਉਹਦੇ ਚੁੱਪ ਕੀਤੇ ਅੱਜ, ਭਾਈ ਨੇ ਢਿੱਡ ਵੱਡਾ ਕਰ ਲਿਆ ਵਿਆਹ ਵੇਖ ਵੇਖ ਕੇ,
ਭਾਈ ਨਾਲ ਲਾਏ ਤੇਰੇ ਪਿੱਛੇ ਖਿੱਚ ਲਈ।
ਜਿੰਨਾ ਮਰਜ਼ੀ ਖਿੱਚ ਲਓ ਹੁਣ ਪਤਾ ਲੱਗ ਜਾਂਦਾ।
ਆਏ ਰੱਬਾ, ਇਹ ਢੇਡਾ ਜੀ ਚੀਜ਼ ਇਹ ਫਿਰ ਲੁਕਿਆ ਰਹਿੰਦਾ।
ਆਹੋ ਸੁੱਖ, ਤੇਰੀ ਇੱਕ ਹੋਰ ਭੈਣ ਆ ਗਈ ਸਾਡੇ ਘਰ, ਪਤਾ ਤੈਨੂੰ?
ਇੱਕੋ ਬਾਂਹ ਚੁੱਕਣਾ ਹੈ।
ਉਹ ਵੇਖ ਖਲੋਤੀ
ਆਈ ਆਨੂੰ ਬੜਾ
ਆ। ਸੁੱਖ, ਸਕੁੰਤਲਾ ਪਾਈਆਂ ਕਿ ਸੂਟ ਹੀ ਖੜਕੀ ਜਾਣ ਡਿਆ ਤੇਰਾ?
ਲੈ ਸੀ।
ਲੈ ਸਿਆ ਕਿ ਛਣਕਣੇ ਆ ਵਿਆਹ ਫੜੀ ਨਹੀਂ।
ਲੈ।
ਇਹ ਗੁਰਨ- Gurniwaz ਨੂੰ ਆਰੇ ਲਾਉਣ ਵਾਸਤੇ ਲਿਆਈ ਛਣਕਣੇ, ਸੂਟਾਂ ਨੂੰ ਦਵਾ ਲਿਆਈ। ਤੂੰ ਕੀ ਕਹਿ ਤਾ ਤੇ ਆ ਤੈਨੂੰ ਆਂਦੀ ਬਾਗੜ
ਇਹਨੂੰ ਮਨਾ ਨਹੀਂ ਕਰਨਾ।
ਕਰਾਲੀ ਉਦੋਂ ਦੀ ਮੇਰੀ ਬੜੀ ਕਰਨੀ ਚੰਗੀ ਲੱਤੀ ਕਰਦੀ। ਕੋਈ ਨਾ ਕੋਈ ਤੇ ਸ਼ੇਰ ਨੂੰ ਸਵਾ ਸ਼ੇਰ ਟੱਕਰਦਾ ਟੱਕਰਦਾ ਕਦੀ ਜ਼ਿੰਦਗੀ 'ਚ ਕੋਈ ਨਾ ਕੋਈ ਤੇ ਟੱਕਰਦਾ ਹੀ ਆ।
ਕੋਈ ਨਹੀਂ, ਤੈਨੂੰ ਫਿਰ ਮੇਰੇ ਦੁਆਲੇ ਹੋਣੇ ਮਾਤਾ ਨੇ।
ਚੱਲ ਮੇਰੀ ਫੋਟੋ ਖਿੱਚ।
ਫੋਟੋ ਖਿੱਚਣੀ ਇਹਦੀ, ਕੱਲ ਫੋਟੋ ਖਿੱਚ ਤੇਰੀ, ਬਹੁਤ ਕਿਤੇ ਸੋਹਣੀ ਲੱਗਣ ਡਈ।
ਯਾਰ ਸਾਰੀਆਂ ਸੁਣੀ।
ਹੈਂ, ਲੈ ਲੈ ਆਪਣੇ ਫੋਨ ਚ ਆਪੇ ਹੀ।
ਉਹ ਟੁੱਟੀ
ਫੋਨ ਨਵਾਂ ਲਿਆਈ, ਬਾਹਰੋਂ ਆਈ ਹੈ?
ਫਿਰ ਨਹੀਂ, ਇੱਥੋਂ ਆਈ ਕੈਨੇਡਾ।
ਲੱਗਣ ਤੇ ਡਈ ਨਹੀਂ।
ਚੁੰਨੀ ਚੱਜ ਨਾਲ ਲੈ, ਭੜੀ ਲਈ ਉਹ ਪਿੱਛੇ ਤੇ ਪੈਂਟਾਂ ਸ਼ਰਟਾਂ ਆਈ ਜਾਣੀਆਂ।
ਤੇ ਕੀ ਆ, ਨਹੀਂ ਕੱਪੜੇ ਸੁੱਕਣੇ ਨਾ ਪਾਈਏ ਤੁਹਾਡੇ ਬਦਲੇ ਹੋ ਨਹੀਂ ਕਿ ਤੁਸੀਂ ਆਈਆਂ ਇਹ ਤੇ ਕੱਪੜੇ ਸੁੱਕਣੇ ਪਾਉਣੇ ਉਦੋਂ ਤੱਕ ਅਸੀਂ ਧੋਈਏ ਨਾ।
ਚੱਲ ਨਹੀਂ ਖਿੱਚ।
ਕਿਉਂ ਵਿਪੂ, ਗੱਲਾਂ ਮਾਰਦੀਆਂ ਆ।
ਹੂੰ।
ਵਿੰਦਰ ਨੂੰ ਵੀ ਛੁੱਟੀ, ਵਿੰਦਰ ਲੈ ਕੇ ਆਇਆ ਸੁੱਖ ਹੋਣਾ ਨੂੰ। ਵੇ ਫੋਟੋ ਸਟਾਈਲ ਮਾਰਦੀ।
ਚੱਲ ਗਿਆ
ਸਰਗੁਣ ਕਿੱਥੋਂ ਆਇਆ? ਸਰਗੁਣ ਕਿੱਥੋਂ ਆਇਆ? ਬਹੁਤ ਚਿਰ ਬਾਅਦ ਦਿਖਾਇਆ ਤੈਨੂੰ।
ਇਹ ਸਰ ਕੋ ਤੇ ਮਗਰ ਮੈਂ ਖਰਗੋਸ਼ ਬਣਾਈ ਟੀ ਸ਼ਰਟ ਦੇ।
ਇੱਧਰ ਰਹਿੰਦਾ ਚੁੰਨੀ ਦੀਪੋ।
ਇੱਧਰ ਰਹਿੰਦੇ ਆਹੋ ਦੀਪੋ, ਸੁਣ ਲੈ ਦੀਪੋ,
ਚੱਲ ਨੀ ਕਰ।
ਮੈਂ ਇਹਦਾ ਅਸਲੀ ਨਾਂ ਲੈ ਤਾ ਨਾ ਤੇ ਪ੍ਰਾਹੁਣੇ ਦੇ ਸਾਹਮਣੇ ਤੇ ਫਿਰ ਇਹਨੇ
ਔਰ ਪਤਾ ਹੈ।
ਉਹਨੂੰ ਪਤਾ ਤੇਰਾ ਅਸਲੀ ਨਾਮ? ਮੈਂ ਨੀ ਦੱਸਣਾ ਪਰ।
ਘੁੰਮਾ।
ਲੈ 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 ਲੈ।
ਘੁੰਮਦੀ ਨਹੀਂ ਚੰਗਾ।
ਚੱਕਰ ਖਾ ਕੇ ਉੱਥੇ ਡਿੱਗ ਪਏ ਭਾਵੇਂ।
ਚੱਲ ਬਸ।
ਆ ਲੜਗੀ ਲੜਾਈ ਹੁਣ, ਵੇਨੇ ਭਲਾ ਕੌਣ ਜਿੱਤਦਾ। ਉਹਨੇ ਬਾਲੇ ਜੂੜਾ ਆਪਣਾ। ਚੱਲ ਸੁੱਖ, ਅੱਜ ਵੇਖੀ ਜਾਂਦੀ ਯਾਰ। ਦੀਪ ਤੂੰ ਵੱਡੀ ਨਾ, ਤੈਨੂੰ ਗਾਲਾਂ ਕੱਢ ਜਾ ਹੋਗਾ ਸ਼ੇਰ ਬਣ ਜਾ, ਵਿਖਾ ਆਪਣਾ ਸੂਰਮਗਤੀ ਵਿਖਾ।
ਕੋਈ ਨੀ ਭੈਣ ਮੇਰੀ। ਮੈਂ ਮੋਢਾ ਨਾ ਦਿਖਾ।
ਮੋਢਾ ਨਾ ਹੋ ਗਿਆ ਤੇਰਾ, ਮੈਂ ਨਾ ਦੋਸਦਾ ਹੀ ਰਹਿੰਦੀਆਂ।
ਭਰਾ ਦੋਸਤ ਦਾ ਮੋਢਾ ਹੋਰ ਵੱਜਾ ਜੇ।
ਗੋਲਾ ਵੱਜਾ ਇੱਕ ਵਾਰੀ ਵਿਪੂ ਨਿੱਕੀ ਜਿਹੀ ਹੁੰਦੀ ਇਹ ਆਂਦੀ ਆਂਦੀ ਮੇਰੇ ਇੱਥੇ ਪੀੜ ਹੋਣੀ। ਵਿਪੂ ਆਂਦੀ ਮੰਮਾ ਕੀ ਹੈ, ਗੋਲੀ ਵੱਜੀ ਨਿੱਕੀ ਜਿਹੀ। ਸੱਚੀ ਸੱਚੀ ਇਹਨੂੰ ਪੁੱਛ ਲੈ ਭਾਏ, ਮੰਮੀ ਨੂੰ ਪੁੱਛ ਭਾਏ, ਮੰਮੀ ਕਹਿੰਦੀ ਨਾ ਆ ਵੀਰ ਨੂੰ ਪਾਣੀ ਇਹਨਾਂ ਪੁੱਛਿਆ ਨਹੀਂ ਤੇ ਉਹਨਾਂ ਦੇ ਲੀੜੇ ਫੁੱਲਣ ਨੂੰ ਹੀ ਲੱਗ ਪਈਆਂ ਸੀ। ਵੀ ਛੱਡ ਇਹਨਾਂ ਦੇ ਦੋ ਦੋ ਇੱਕ
ਇੱਧਰ ਵੇਖ, ਕੱਢ ਕੇ ਬਹਿ ਵੀ ਗਈ।
ਆਹ ਇੱਕ ਨੇ ਲੈ ਵੀ ਲਈ, ਲੁੱਟ ਪੈ ਗਈ, ਲੁੱਟ ਪੈ ਗਈ। ਆਂਦੀ ਚੱਚੀ ਕਿੰਨੀ ਓ ਲਾ ਤੇ ਸਟਿੱਕਰ। ਓਏ ਓਏ ਕੰਪਨੀ ਨੂੰ ਘਾਟਾ ਪੈ ਗਿਆ ਈ।
ਠੀਕ ਠਾਕ, ਵਧੀਆ ਰਿਹਾ ਵਿਆਹ। ਕੋਈ ਨਹੀਂ, ਕੋਈ ਨਹੀਂ,
ਬੜੀ ਦਾੜੀ ਰੜਕਾਈ ਰੜਕਾਈ ਅਖਣਾ ਰਗੜਾਈ।
ਮੈਂ ਆਪ ਹੀ ਕੱਟ।
ਹੋਰ ਹੈਗਾ, ਹੋਰ ਦੇ ਦੋ। ਨਹੀਂ ਹੋਰ ਕੋਈ ਦੇ ਦੋ। ਆਹ ਸਟਿੱਕਰ ਲੱਥ ਕੇ ਆਏ ਹੋਏ। ਪੰਜਾਹ ਹਜ਼ਾਰ ਰੁਪਈਆ ਹੀ ਚੁੰਨੀ ਦਾ,
ਲੱਖ ਦੇ।
ਕਿਹੜੇ ਰੰਗ ਲੱਗ ਗਿਆ?
ਪੰਜਾਹ ਹਜ਼ਾਰ ਤੋਂ ਘੱਟ ਨਹੀਂ।
ਆ ਕੀ ਸੂਟ?
ਇਹ ਸ਼ੇਰ ਮਾਰਿਆ ਦੀ ਜੱਤ ਆ।
ਮੇਰਾ ਤਾਂ ਆਹ ਰੰਗ ਲਵਾਂ ਹਨਾ।
ਆ ਸੌਰੀ ਜੀ।
ਆਹ ਕਿਹੜਾ ਸੋਹਣਾ ਆਹ ਲਾ, ਹੁਣ ਜਿਹੜੀ ਮਰਜ਼ੀ ਲੈ ਲਓ।
ਹੁਣ ਚੁੰਨੀਆਂ ਦੀ ਲੱਟ ਪੈ ਗਈ, ਲੁੱਟ ਪੈ ਗਈ। ਮਾਲਕ ਕਿੱਡੇ ਖੁਸ਼ ਹੋਣ ਡੇ, ਇਹਨਾਂ ਦਾ ਮਾਲ ਬਿਨਾਂ ਵਿਖਾਏ ਵਿਕਣ ਡਿਆ।
ਖੁਸ਼ ਮੈਂ ਕੀ ਹੋਣਾ ਆ, ਮੈਂ ਤਾਂ ਵੇਖਣ ਡਿਆ ਲਿਫਾਫੇ ਨਾ ਪਾੜ ਛੜਿਓ,
ਮਾਲਕ ਦਾ ਮਾਲ ਮੈਂ ਬਿਨਾਂ ਵਿਖਾਏ ਵਿਕਣ ਡਿਆ, ਪੂਰਾ ਖੁਸ਼ ਹੀ।
ਲਿਫਾਫਾ ਨਾ ਪਾੜ ਛੜਿਓ ਮੇਰਾ।
ਪੈਂਟ ਦੇ ਨਾਲ ਸੋਹਣੀ ਲੱਗਦੀ।
ਨਹੀਂ ਜ਼ਿਆਦਾ ਫਿੱਕੀ ਆ ਉਹ।
ਨਹੀਂ, ਫਿੱਕੀ ਚਾਹੀਦੀ ਸੀ। ਆ ਲੈ ਲਾ, ਗੂੜੀ ਫਿੱਕੀ ਲੈ ਲੈ।
ਅੱਜ ਗਿਆਨੀ ਨੇ ਰੰਗ ਬਦਲਿਆ ਪਰਨੇ ਦਾ। ਓਏ
ਨਹੀਂ, ਆ ਲੈ ਲਓ।
ਆ ਮੀਂਹ ਪੈਣਾ ਹੀ ਜਾ।
ਹਾਏ ਹਾਏ, ਹੋਰ ਕੋਈ ਵੇਖ ਲੈ, ਬੜੀ ਸੋਹਣੀਆਂ ਨੇ।
ਹੈਂ?
ਬਸ ਕਰੋ, ਕੀ ਹੋ ਗਿਆ ਤੁਹਾਨੂੰ?
ਸੋਹਣੇ ਆ ਮੁੱਕਣ ਦੇ।
ਮੈਂ ਸਭ ਰਿਕਾਰਡ ਕਰਨਾ, ਏਦਾਂ ਪਾ ਦੇਣਾ ਮੈਂ।
ਆ ਤੂੰ ਲੈ ਲੈ ਕੁੜਤਾ ਥੱਲੇ ਵਾਲਾ। ਹਾਂ,
ਵਾਹ ਵਾਹ।
ਨਹੀਂ ਆ ਸੋਹਣੇ ਸਗੋਂ।
ਦੋ ਦੇ ਇੱਕ ਮੂਲ ਬੈਠਾ ਗਰਮੀ ਚ।
ਆਈ ਤੋਂ ਲੈਣੀ ਆ ਦੀ।
ਆ ਬਹੁਤ ਐਕਟਿਵਾ ਦੀ ਜਾਂਚ ਹੀ ਮੂੰਹ ਲਵੇਠਣ ਨੂੰ ਤੈਨੂੰ।
ਭਰਾਵਾ ਇਹਨਾਂ ਭਲਕੇ ਹਜ਼ੂਰ ਸਾਹਿਬ ਚੱਲ ਜਾਣਾ, ਮੈਂ ਤਾਂ ਸੁੱਖ ਨੂੰ ਤੇ ਭਾਜੀ ਨੂੰ ਮਿਲਣ ਆਇਆ। ਮੈਂ ਕਿਹਾ ਇਹਨਾਂ ਚੱਲ ਜਾਣਾ ਭਲਕੇ, ਤੇ ਮੈਨੂੰ ਕੀ ਪਤਾ ਇਹਨਾਂ ਮੇਰੇ ਲੀੜੇ ਲਵਾ ਲੈਣੇ।
ਆ ਸਹੀ ਗੋਲੀਆਂ ਗੋਲੀਆਂ।
ਬੱਲੇ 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 ਬੱਲੇ।
ਇੱਕ ਤਾਂ ਹੋਰ ਬੜੀ ਸੋਹਣੀ ਹੈ।
ਹਾਂ, ਨਹੀਂ ਲੈਣੀ। ਅੰਮਾ ਲਾ ਮੇਰੇ ਨਾਲ ਦੀ ਬਲੈਕ ਲੈ ਲਾ।
ਆ ਸੁੱਖ ਨੇ ਦੋ ਲੈ ਲਈਆਂ, ਇੱਕ ਉੱਤੇ ਲਵੇਟ ਲਈ ਤੇ ਇੱਕ ਇੱਥੇ ਇਹਨੇ ਆਹ ਸ਼ਾਲ ਲੈ ਇੱਕ।
ਨਹੀਂ ਖਲੋ ਜਾ ਭੈਣ, ਇਹ ਤੇਰੀ ਥੋੜਾ।
ਨਹੀਂ, ਚੁੰਨੀ ਇਹਨੂੰ ਵੀ ਲੈ ਜਾ।
ਮੈਂ
ਕਿੰਨੇ ਕਿੰਨੇ ਦੀ ਲੈ ਭੇਜ ਦੋ।
ਤੇ ਮੈਂ ਸ਼ਾਲ ਹੈ ਭਰਾਵਾ।
ਮੈਂ ਕਹਿੰਦੀ
ਲਾ ਲਾ ਕੋਈ ਰੰਗ ਆ ਲੈ ਲਾ।
ਸੁੱਖ ਨੇ ਤੇ ਨਵੇਂ ਦੋ ਲੈ ਲਈਆਂ ਉੱਤੇ ਤੇ ਇੱਕ ਤੀਜੀ ਖੋਲ ਲਈ। ਸੁੱਖ ਇੰਨੀਆਂ ਕੀ ਕਰਨੀਆਂ ਈ?
ਗਰਮੀ ਚ ਬੜੀ ਕਾਟਨ ਦੀ।
ਹੈਂ?
ਇਹ ਗਰਮੀ ਚ ਜਿੰਨੀਆਂ ਹੋਣੀਆਂ ਥੋੜੀਆਂ ਹੁੰਦੀਆਂ ਹੀ।
ਹਾਏ, ਸੋਹਣੀ ਹੈ ਨਾ।
ਸਰਗੁਣ ਨੇ ਵੀ ਇੱਕ ਲੈ ਲਈ ਆਪਣੀ।
ਆ ਪੂਰੀ ਕੂੜਾ ਜਿਹੜੀ ਸਟੱਫ ਹੈ ਥੋੜੀ।
ਹਾਂ ਹੈ ਕੋਲੀ।
ਹਾਂ, ਇਹ ਉਹ ਯੂਜ਼ ਕਰਨ ਦੇ ਹਨਾ, ਉਹ ਮ- ਉਹ ਵੀ ਕਰ ਲੈ ਮਫਲਰ ਜੋ ਟਾਈਪ।
ਕਿੰਨੀਆਂ ਲਈਆਂ ਹਨਾ?
ਲੈ ਲਓ ਸਾਰੀਆਂ।
ਤੁਹਾਡੇ ਤੋਂ ਉੱਥੇ ਕੰਮ ਆਣੀ ਆ।
ਆ ਇੱਧਰ ਵੇਖ, ਆਂਦਾ ਆ ਮਹਿੰਗੀਆਂ ਹੀ ਤੇ ਮੈਂ ਕਿਹਾ ਤੇਰੀ ਭੈਣ ਘੱਟ ਮਹਿੰਗੀ ਆ।
ਮੈਂ ਕਿਹਾ ਮਹਿੰਗੀ ਆਈ ਜੇ ਦੋ ਲੈ ਕੇ ਬੈਠੀ ਆ।
ਫਲੈਟ ਨਹੀਂ ਆਹੋ ਜੀ ਹੋਰ।
ਪੀ ਲੈ ਪੀ ਲੈ।
ਹਾਂ,
ਇੰਟਰਨੈਸ਼ਨਲ ਫਲਾਈਟ ਵਾਲੇ ਨੂੰ ਤਿੰਨ ਘੰਟੇ ਪਹਿਲਾਂ, ਡੋਮੈਸਟਿਕ ਵਾਲੇ ਨੂੰ ਦੋ ਘੰਟੇ ਪਹਿਲਾਂ।
ਦੋ ਘੰਟੇ ਪਹਿਲੋਂ? ਬੱਲੇ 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 ਬੱਲੇ, ਦੋ ਘੰਟੇ ਪਹਿਲੋਂ ਜਾਣਾ ਪੈਣਾ।
ਬੋਰਡਿੰਗ ਬੋਰਡਿੰਗ
ਮੈਨੂੰ ਤਾਂ ਪਤਾ ਨਹੀਂ।
ਭਾਈ ਨੇ ਕਿਹੜਾ ਪਹਿਲੀ ਵਾਰੀ ਜਾਣਾ।
ਅੱਛਾ, ਇਹਨਾਂ ਨੂੰ ਤਾਂ ਭਰਾ ਸਾਰਾ ਪਤਾ ਨਾ, ਮੈਨੂੰ ਨਹੀਂ ਪਤਾ ਲੱਗਣਾ। ਮੈਂ ਤੇ ਅੰਦਰੋਂ ਐ ਵੇਖਣਾ ਜੇ।
ਤੂੰ ਇਹਨਾਂ ਦੇ ਮਗਰ ਉਂਗਲ ਫੜ ਲਈ ਨਾ ਇਹਨਾਂ ਦੀ।
ਆਹ
ਚੰਗਾ ਵੀਰ।
ਬਹਿ ਜਾਓ, ਆ ਜਾਓ, ਚੱਲਦੇ ਆ।
ਇਹ ਇੱਕ ਭੈਣ ਆਈ, ਇੱਕ ਚਲ ਚੱਲੀ ਵੀਰ।
ਹੈਂ,
ਇੱਕ ਆਈ ਮੈਂ, ਇੱਕ ਚਲ ਚੱਲੀ।
ਚਲੋ ਚੰਗਾ ਮਨਦੀਪ ਕੋਰੇ।
ਕੁਲਪ੍ਰੀਤ ਕੌਰ ਤੁਹਾਡੇ ਵੱਲ ਆਈ ਹਾਂ।
ਹਾਂ, ਆ ਮੈਂ ਤਾਂ ਮੂੰਹ ਕੀਤਾ ਈ।
ਚਲੀਏ। ਮੈਂ ਪੋਜ ਮਾਰਨ ਡਿਆ ਉਹਦੇ ਵਾਂਗੂ, ਮਨਿੰਦਰ ਗਿੱਲ ਵਾਂਗੂ ਕਹਿੰਦਾ ਹੁਣ ਤੁਹਾਡਾ ਕਰਕੇ ਆਂਦਾ ਸਟਾਈਲ ਥੋੜੀ ਬਦਲਣਾ ਖਾਲਸਾ ਕਾਲਜ ਵਾਲਾ ਆਂਦਾ।
ਫੌਜ ਮਾਰਦਾ ਤੇ। ਚਲੋ ਫਿਰ ਖਾਲਸਾ ਕਾਲਜ, ਬਾਏ ਬਾਏ। ਚਲੋ ਵੀ ਚੱਲ ਸੁੱਖ।
ਬਾਏ।
ਚੱਲ ਬਾਏ।
ਚਲੋ ਚਲੋ
ਤੂੰ ਵੀ ਲੱਗੀ ਤੂੰ ਕਹਿੰਦੀ ਮੈਂ ਕਰ ਮੈਂ ਗੱਲਾਂ ਸੁਣ ਫਿਰ ਫਿਰ ਉੱਡ ਜਾਣਾ ਈ।
ਚੰਗਾ ਵੀਰ ਆ ਬੜਾ ਅੰਦਰ ਚੱਲ ਗਏ ਔਰ ਜੀਣ ਲੱਗਣ ਡਿਆ।
ਕਿਹਦਾ?
ਰਹਿਣ ਦੇ ਭਾਈ, ਤੂੰ ਇਹਨੂੰ ਗੱਲਾਂ ਬਾਤਾਂ ਮਾਰਦੇ ਹੈ।
ਇਹ ਪਜਾਮੇ ਲਾਉਣ ਮੇਰੇ, ਤੇ ਮੇਰੇ ਪਜਾਮੇ ਲਾਉਣ ਤੇ ਮੇਰਾ ਪਈ ਹੈ।
ਅੱਛਾ, ਮੈਂ ਕੋਈ ਗੱਲਾਂ ਸੁਣਦੀ ਰਹਿੰਦੀ ਉਹਦੇ ਕੋਲ, ਮੈਂ ਕੋਈ ਗੱਲਾਂ ਸੁਣਦੀ।
ਪਹੁੰਚ ਚੁੱਕੇ ਅਸੀਂ ਦੀਪ ਕੇ ਘਰ ਤੇ ਪੰਡ ਹੁਣ ਸਮਾਨ ਦੀ ਲਾਵਾਂਗੇ ਜਿਹੜਾ ਸਾਡੇ ਪਿੰਡੋਂ ਲੁੱਟ ਮਚਾ ਕੇ ਲਿਆਈ, ਸਾਰੀ ਲੁੱਟ ਇੱਥੇ ਦੀ ਰਹਿ ਜੂਗੀ।
ਭਰਾ ਲੋਟ ਮਜਾ ਕੇ ਲੈ ਤੇਰੇ ਪਿੰਡ ਦੱਸੀ ਫਿਰ।
ਲੁੱਟ ਮਚਾ ਕੇ ਲਿਆਈ, ਇੰਨਾ ਬੈਗ ਇਹਨੇ ਭਰਿਆ ਨਾ, ਵੇਖਿਓ ਸਾਰੇ ਜਣੇ। ਆਇਆ ਵੀ ਸਮਾਨ ਲਿਆਈਏ ਪੁੱਤ, ਬੋਚ ਹੱਥ ਪਾ ਕੇ ਨੀ ਜਾਈ ਦਿੰਦੇ। ਟੌਰ ਜੀ ਨੇ ਇੱਥੇ ਸਮਾਨ ਖੜਾ ਹੋਵੇ, ਕੁੜੀ ਸਿਆਣੀ, ਉਸੇ ਵੇਲੇ ਸਮਾਨ ਉਹਨੇ ਆਪਣਾ ਢੋਣਾ ਸ਼ੁਰੂ ਕਰਤਾ ਨਾ। ਵਾਂਢੇ ਤੁਸੀਂ ਚਾਰ ਦਿਨ ਜਾਂਦੀਆਂ ਜੀ, ਬੈਗ ਐਂ ਭਰਦੀਆਂ ਜਿੱਦਾਂ ਕਿਤੇ ਸ਼ਿਮਲੇ ਚੱਲੀਆਂ ਹੁੰਦੀਆਂ ਹੈਂ। ਚਲੋ ਚੁੱਕੋ ਆਪਣਾ ਆਪਣਾ ਸਮਾਨ। ਬੈਗ ਲੈ ਲਿਆ ਅਸੀਂ ਹੇਮਕੁੰਟ ਸਾਹਿਬ ਵਾ- ਉਹ ਹੇਮਕੁੰਟ ਕਹਿੰਦੇ ਹਜੂਰ ਸਾਹਿਬ ਜਾਣ ਵਾਸਤੇ, ਤੇ ਅਸੀਂ ਸਮਾਨ ਜ਼ਿਆਦਾ ਹੋਇਆ ਨਾ, ਚੱਲ ਹੌਲਾ ਜਿਹਾ ਬੈਗ ਲੈ ਜਾਂਦੇ। ਦੀਪ ਦੀਪ ਦਾ ਕਰ ਰਾਤਾ ਖਾਲੀ।
ਸ਼ਮ ਸ਼ਮ ਕਰਦੀ ਸ਼ਮ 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 ਸ਼ਮ।
ਬਾਏ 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 ਸੁੱਖ, ਖੁੱਲੀ ਗੱਡੀ ਬੈਠੋ।
ਬਾਏ।
ਚਲੋ ਫਿਰ ਪੁੱਤਰੀ ਘਰ ਅਸੀਂ ਪਹੁੰਚੇ ਲਹਿੰਗਾ ਮੋੜਨ ਸੁੱਖ ਦੇ ਵਿਆਹ ਤੇ, ਜਿੰਨ ਤੋਂ ਬਾਅਦ ਆ ਵਿਆਹ ਦਾ ਲਹਿੰਗਾ ਤੇ ਦੋ ਤਿੰਨ ਨਾਲ ਲਹਿੰਗੇ ਸਾਰੇ ਮੈਂ ਹੀ ਮੋੜਨ ਆਇਆ। ਅੱਜ ਬਾਜ਼ਾਰ ਖਾਲੀ ਹੋਇਆ, ਭੀੜ ਘੱਟ ਹੀ ਅੱਜ। ਇਹ ਆ ਗਏ ਘਰ ਸ਼ਾਪਿੰਗ ਕਰਕੇ, ਇੱਕ ਦੋ ਬੈਗ, ਇੱਕ ਦੇ ਹੈਗਾ, ਇੱਕ ਆ ਲਿਆ, ਇੱਕ ਵੱਡਾ ਦੀਪ ਕੋਲ ਲਿਆਏ ਕੁਝ। ਤੇ ਹੁਣ ਅਸੀਂ ਰਾਤ ਤਿਆਰੀ, ਸਾਢੇ ਅੱਠ ਵੱਜ ਗਏ, ਸਾਢੇ ਅੱਠ ਵਜੇ ਅਸੀਂ ਆਏ ਤੇ ਹੁਣ ਅਸੀਂ ਤਿਆਰੀ ਕਰਨੀ ਹੈ, ਜੇ ਪੈਕਿੰਗ ਅਸੀਂ ਕਰਨੀ ਆ।
ਕਿੱਦਾਂ ਖੋਜੀ ਮੇਰਾ
ਤੇ ਹੁਣ ਅਸੀਂ ਸਾਰੀ ਆਪਣੀ ਪੈਕਿੰਗ ਸਟਾਰਟ ਕਰਨ ਲੱਗੇ ਹਾਂ। ਤਿੰਨ ਜਣੇ ਅਸੀਂ ਜਾਣਾ, ਮੈਂ, ਸੁੱਖ ਤੇ ਭਾਈ ਨੇ, ਬਾਕੀ ਸਾਰੇ ਰਹਿਣਗੇ ਘਰ। ਗੁਰਨਵਾਜ ਠੀਕ ਨਹੀਂ ਅੱਗੇ ਸਾਡਾ, ਤਾਂ ਹੀ ਇਹਨੂੰ ਢਿੱਲਾ ਹੋ ਜਾਂਦਾ ਛੇਤੀ, ਤਾਂ ਨਹੀਂ ਬਾਹਰ ਦੂਰ ਦਾ ਸਫ਼ਰ ਕਰਨ ਖੜਿਆ। ਤੇ ਮੰਮੀ ਬੜੇ ਇਕੱਠੇ ਜਿਹੇ ਹੋ ਕੇ ਬੈਠੇ, ਜਾਣਾ ਨਹੀਂ।
ਠੰਡ ਲੱਗਣ ਠੀਕ
ਹੁਣ ਅਸੀਂ ਲਿਆਏ ਜਿਹੜਾ ਸਮਾਨ, ਉਹ ਵੀ ਪੈਕਿੰਗ ਇੱਕ ਆਪੋ ਆਪਣੀ ਕਰ ਲੈਂਦੇ ਆ।
ਐ ਗੁਰਨਵਾਜ ਦੀ ਜਰਾਬਾਂ ਲੈ।
ਆਹ ਗੁਰਨਵਾਜ ਦੀਆਂ ਜਰਾਬਾਂ ਵੀ ਲਿਆਂਦੀਆਂ ਸੀ ਨਿੱਕੀਆਂ ਜਿਹੀਆਂ।
ਇਹ ਕਿੱਥੋਂ ਲੈ
ਕਿੱਥੋਂ ਲਿਆਂਦੀਆਂ ਹਨ? ਸੋਹਣੀਆਂ ਨਾ, ਵੇਖ ਤੂੰ।
ਕਿੱਡੇ ਸੋਹਣੀਆਂ।
ਹਾਂ ਵੇਖ, ਮੋਤੀਆਂ ਵਾਲੀਆਂ ਜਰਾਬਾਂ, ਥੱਲੇ ਉਹ ਵੀ ਲੱਗੇ ਪੈਰ ਜੇ ਵੀ ਬਿੱਲੀ ਜੀ ਵਾਲੇ ਆ।
ਐ ਸੋਹਣੀਆਂ ਤੇ ਹੁੰਦੀਆਂ ਹੁੰਦੀਆਂ ਐਵੇਂ। ਇੱਧਰ ਵੇਖ, ਆ ਆ ਗੋਰੇ ਸ਼ਾਹ ਦੀਆਂ ਹੀ ਆ।
ਮੇਰੀਆਂ ਜਰਾਬਾਂ ਇੱਧਰ ਕੱਢ ਦੇ ਸੁੱਖ, ਇੱਥੇ ਪਾ ਦੇ ਟੈਚੀ ਚ।
ਸਾਰੇ ਵਾਲਿਆਂ ਤੁਸੀਂ ਤੇ ਬਹੁਤ ਸਤਿਆਨਾਸ਼ ਕਰ।
ਨਹੀਂ, ਤਿੰਨ ਜੋੜੇ ਪਾ ਦੇ, ਕੋਈ ਨਹੀਂ, ਤਿੰਨ ਜੋੜੇ ਲੱਗ ਹੀ ਜਾਣੇ ਆ।
ਤੇ ਮੇਰੀਆਂ ਹੀ, ਮੇਰੀ ਸਭ ਤੋਂ ਸੋਹਣੀਆਂ ਹੀ
ਠੀਕ। ਸਭ ਤੋਂ ਸੋਹਣੀਆਂ ਗੁਰਨਵਾਰੀਆਂ ਸੁੱਖ ਵੀਰ ਦੀਆਂ ਲੱਗੀਆਂ ਮੈਨੂੰ।
ਦੋਵੇਂ ਹੀ ਆ।
ਆਹ ਤੇ ਲਿਆ ਫੜਾ, ਮੇਰਾ ਸਮਾਨ ਹੋਰ ਵੀ ਹੈਗਾ ਵਿੱਚ।
ਬੰਦਿਆਂ ਦੇ ਤੇ ਉਹ ਰਹਿਣ ਕੋਈ ਨਹੀਂ ਹੁੰਦੀ।
ਤੁਹਾਡੀਆਂ ਕਿਹੜੀਆਂ ਨਾ ਚੋਂ?
ਮੇਰੀਆਂ ਪਾ ਲਈਆਂ ਮੈਂ।
ਅੱਛਾ, ਆ ਭਾਜੀ ਦਾ, ਹਾਂ ਆ ਬੱਚੇ ਦੀਆਂ।
ਹਾਂ, ਕੱਢ ਬਾਹਰ।
ਉਹ ਭਾਜੀ ਦੀਆਂ ਤੇ ਗੁਰਨਵਾਜ ਦੀਆਂ ਕੱਢਦਾ।
ਆਹ ਕਿੰਨੀ
ਸੁੱਖ ਨੇ ਬੜੇ ਪੈਸੇ ਖਰਚਾਏ ਆ, ਅਠਾਈ ਸੌ ਇੱਕ ਤੇ ਪੰਜ ਹਜ਼ਾਰ ਇੱਕ। ਅਸੀਂ ਉਹਨੇ ਚ ਮੋੜ ਆਉਣਾ ਸੀ ਮੈਂ ਤੇ ਭਾਈ ਨੇ।
ਹਾਂ
ਆ ਫਾਊਂਡੇਸ਼ਨ ਫਾਊਂਡੇਸ਼ਨ ਪਤਾ ਨਹੀਂ ਉਹਦੇ ਨਾਲ ਪਵਾਈ ਗਈ।
ਆਹੋ, ਆ ਤਾਂ ਮਹਿੰਗੇ ਨੇ।
ਅੱਠ ਸੌ ਦਾ, ਪਤਾ ਨਹੀਂ ਇਹ ਕਿੰਨੇ ਦਾ ਈ। ਆਹ ਰੇਟ ਵੀ ਲਿਖੇ ਫਿਕਸ।
ਹਾਂ ਸੱਚ, ਚੱਪਲਾਂ ਦਾ ਇੱਕ ਜੋੜਾ ਮੈਂ ਫੜਾ ਦੇ, ਇੱਕ ਮੇਰਾ ਇੱਕ ਭਾਜੀ ਦਾ ਜੀ।
ਓਏ, ਇਹਨੇ ਮੈਨੂੰ ਗਾਲ ਬੜੀ ਬਣਾਉਣੀ
ਮੇਰਾ ਕਾਲਾ ਇਹ।
ਆਲੇ।
ਲਾ ਕੇ ਤੇ ਵੇਖ, ਲਾ ਕੇ ਵੇਖ।
ਮੈਂ ਨਹੀਂ, ਇਹਨੇ ਮੈਨੂੰ ਯਾਰ ਗਾਲਾਂ ਬੜੀਆਂ ਕੱਢਣੀਆਂ ਹੁਣ। ਭਾਜੀ ਬਚਾ ਲਓ, ਮੈਂ ਇੰਨਾ ਕੱਢਦਾ ਤੇ ਇਹਨੇ ਮੈਨੂੰ ਗੁੱਸੇ ਹੋਣਾ ਹੁਣ।
ਇਹ
ਇਹਦਾ ਬਾਤ ਚੱਲੇ ਨੇ ਮੇਰੇ ਮੂੰਹ ਤੇ ਬਾਹਰ। ਇਹ ਵਲੌਗ ਸਾਹਮਣੇ ਕਹਿ ਦੀ ਨਾ।
ਮੂੰਹ ਤੇ ਬਾਲ ਰਾਤ ਮਲ ਕੇ ਸੌਣ।
ਚਮਕੀਲੀ ਵੇ ਕਿੰਨੀ ਆ।
ਸੁਣ, ਇਹ ਵਧੀਆ ਹੁੰਦੇ ਆ। ਹੁਣ ਭਾਵੇਂ ਰਾਤ ਲਾ ਨੀ ਸਕਦੀ ਮੂੰਹ ਤੇ, ਦਿਨੇ ਲਾਉਂਗੀ।
ਆਹੋ।
ਸੌਰੀ ਦੀਦੀ, ਮੈਂ ਇੰਨਾ ਨਹੀਂ ਕਰਨਾ।
ਐ ਚੁੱਪ ਕੀਤੀ ਵੀਡੀਓ ਕਰਕੇ, ਨਹੀਂ ਤਾਂ ਕਿਹਾ ਮੈਂ ਦਿਖਾ ਦੇਣਾ।
ਆ ਕੀ ਲਿਖਿਆ?
ਇਹ ਸਾਬਣ ਹੀ।
ਅੱਛਾ,
ਹੁਣ ਇਹ ਬੈੱਡ ਚੋਂ ਕੱਢਣਾ ਤੌਲੀਆ, ਨਵਾਂ ਤੌਲੀਆ ਲਿਆਉਂਦਾ, ਸਾਨੂੰ ਚੇਤਾ ਭੁੱਲ ਗਿਆ। ਨਹੀਂ ਬੰਦੀ ਇੱਥੇ ਕਿਸੇ ਨੇ ਲਾ ਕੇ ਘੱਲਿਆ ਹੋਣਾ ਕੱਪੜਿਆਂ 'ਚ ਨਾਲ, ਉਹ ਵੇਖ ਲੈਨੇ ਨਾਲ ਵੇਲਾ ਕੋਈ ਨਾ ਕੋਈ ਸਮਾਨ ਰਹਿ ਹੀ ਜਾਂਦਾ, ਚੇਤਾ ਭੁੱਲ ਹੀ ਜਾਂਦਾ ਹਨਾ।
ਨਹੀਂ ਘੱਲਿਆ ਸੱਚੀ। ਕੋਈ ਨਹੀਂ, ਭੁੱਲ ਜਾਂਦਾ। ਤੇ ਮੈਂ ਦੀਪ ਕਾਹਦੇ ਵਾਸਤੇ
ਲੱਭਣ ਵਾਸਤੇ ਤੁਹਾਡਾ ਮੁੱਤਾ ਛੋਨਾ ਮੁੱਤਾ ਤੁਹਾਡਾ ਤੌਲੀਆ ਲੱਭਣ ਡਿਆ ਮੈਂ। ਡੈਡੀ ਕਹਿਣ ਗੁਰਨਵਾਜ ਡੇ
ਯਾਰ ਆਹ ਸੂਟ ਦੇ ਨਾਲ
ਨਹੀਂ ਗੱਲ ਬਣੀ। ਗਾਹ ਨਹੀਂ ਕਹਿਣ ਲਾ ਘਲਥਾ।
ਨਹੀਂ, ਹਜੇ ਕਿੱਥੇ ਲੱਗਦੇ, ਹਜੇ ਤਾਂ ਲਾਉਣੇ ਕੱਪੜੇ।
ਇਹ ਕੀ ਹੈ? ਇਹ ਤੇ ਗੁਰਨਵਾਜ ਦਾ ਜਾਪਦਾ।
ਗਰਮਾਨ ਦਿੱਤਾ ਉਹ ਲੈ ਜਾਓ
ਤੇ ਇਹਦੇ ਚ ਕਿਹੜਾ ਹੈਗਾ ਕੁਝ? ਗੁਰਨਵਾਜ ਦਾ ਨਾਂ ਥੋੜੀ ਲਿਖਿਆ। ਚੱਲ ਮੇਰੇ ਕੋਲ ਹੀ ਠੀਕ ਹੈ ਇਹ।
ਯਾਰ, ਏਡਾ ਸੋਹਣਾ ਮੇਰੇ ਮੁੰਡੇ ਦਾ ਤੌਲੀਆ। ਲੈ ਲੱਭ ਦੇ ਤਾਂ
ਕੋਈ ਨਹੀਂ, ਮੈਂ ਨਹੀਂ ਸੋਹਣਾ, ਤੇਰੇ ਘਰ ਵਾਲਾ ਨਹੀਂ ਸੋਹਣਾ? ਦੱਸ ਜੋੜ ਕੇ ਰੱਖਾ ਵੀ ਤੌਲੀਆ ਵਧੀਆ। ਸੁੱਖ ਨਹੀਂ ਵੇਖਦੇ ਹੁਣ ਕੀ ਕੀ ਪਾਉਣ ਦੇ ਨਾਲ ਵੇਖ ਕੇ ਮੈਨੂੰ ਚੇਤਾ ਆ ਜਾਂਦਾ ਆਪਣਾ, ਨਹੀਂ ਤੇ ਮੈਨੂੰ ਚੇਤਾ ਨਹੀਂ ਆਉਂਦਾ। ਪਜਾਮਾ ਪਾਇਆ, ਚਪਲਾਂ ਤੇ ਜਰਾਬਾਂ, ਦੋ ਪਜਾਮੇ, ਦੋ ਪੈਂਟਾਂ ਤੇ ਟੀ-ਸ਼ਰਟਾਂ ਕਿੰਨੀਆਂ ਪਾਉਣੀਆਂ?
ਟੀ-ਸ਼ਰਟ ਵਾਧੂ।
ਚਾਰ ਕੁ ਬੜੀਆਂ।
ਚਾਰ ਪੰਜ।
ਚੱਲ ਤੇ ਆ ਡਾਇਮੰਡ ਦਾ ਪਰਸ ਸੁੱਖ ਦਾ ਸੋਨੇ ਦਾ ਉਹ ਹੀਰਾ ਲੱਗਾ ਸੁੱਖ ਦੇ ਪਰਸ ਨੂੰ। ਇਹ ਮਹਾਰਾਣੀ ਉੱਥੋਂ ਲਿਆਈ ਇੰਗਲੈਂਡ ਵਾਲੀ ਕੋ ਕੋਹਿਨੂਰ।
ਆਹੋ, ਤੁਹਾਡਾ ਤੁਹਾਡਾ
ਮੈਂ ਨਹੀਂ, ਮੈਂ ਉਹ ਕਰਨਾ ਜੈ, ਮੈਂ ਕਦੀ ਵੀ ਨਹੀਂ ਕਰਦਾ ਨਾ, ਇਹਦਾ ਤੇ ਰੰਗ ਹੀ ਨਹੀਂ ਕੋਈ। ਨਹੀਂ ਆ ਪਾਈ ਤੌਲੀਆ, ਮੈਂ ਉਹ ਖੜਨਾ ਨਹੀਂ, ਮੈਂ ਉੱਥੋਂ ਤੈਨੂੰ ਪਤਾ ਮੈਂ ਨਹੀਂ ਇਹੋ ਲੈਣਾ, ਉਹ ਰੱਖੀ, ਉਹ ਨਾ ਰੱਖੀ।
ਲੈ ਤੁਹਾਡਾ ਤੌਲੀਆ ਚੰਗਾ, ਤੁਹਾਨੂੰ ਇਹ ਦੇ ਦਿੰਦੇ, ਇਹ ਚ ਕਿਹੜੀ ਗੱਲ ਹੈ? ਗੁਰੂ ਤੇ ਪਾਪਾ ਤੌਲੀਆ ਲੈ ਚੱਲੇ ਤੇਰਾ। ਇਹਦੇ ਪਾਉਂਦੇ ਸੌਫਟ।
ਤੂੰ ਹੁਣ ਕੀ ਸੋਚਣ ਨਹੀਂ ਹੈ? ਪਾ ਫਿਰ ਕੇ ਪ੍ਰੈਸ ਕਰਕੇ ਤੇ ਖਲੋਤੀ ਹੈ।
ਹਾਏ।
ਬੁਰਸ਼ ਲੈਣ ਦੇ, ਅਸੀਂ ਬੁਰਸ਼ ਰੱਖ ਦੋ।
ਬੁਰਸ਼ ਲੈਂਦੇ।
ਕੋਲਗੇਟ ਪਾ ਹੋਏ, ਇਹੋ ਪੇਸਟ ਅਸੀਂ ਪਾਉਣੀ ਹੈ ਤੇ ਦੰਦ ਸਾਡੇ ਵਾਵਾ ਠੀਕ ਰਹਿੰਦੇ ਡਬ ਰੈਡ ਦਾ। ਤੇ ਸੁੱਖ ਤੂੰ ਕੀ ਪਾਇਆ ਉਹਨੇ ਜੇ? ਬੂਟ ਬੂਟ ਪਾਉਣੇ ਸੱਚ ਮੈਂ ਬੇਗਾ ਜੋੜੇ ਵੀ ਦੋਵੇਂ ਨਵੇਂ ਜੋੜੇ ਨੇ ਕੱਢਨੇ, ਇੱਕ ਨਾਈਕੀ ਦੇ ਏਅਰ ਮੈਕਸ ਤੇ ਇੱਕ ਖੜਨੇ ਜੋੜਨ ਵਾਲੇ, ਉਹ ਵੀ ਕਾਲੇ ਤੇ ਉਹ ਵੀ ਕਾਲੇ। ਬੂਟ ਤੁਸੀਂ ਚਿੱਟੇ ਪਾਏ ਦੋਵੇਂ ਹੀ?
ਮੈਂ ਇੱਕੋ ਜੋੜਾ ਖੜਨਾ, ਦੋ ਕਾਹਤੋਂ ਖੜਨੇ?
ਦੋ ਹੀ ਖਾਣੇ, ਇੱਕ ਪਾ ਕੇ ਲੈ ਜਾਂਗੇ, ਇੱਕ ਉੱਥੇ ਬਦਲਾਂਗੇ।
ਆਉਂਦਿਆਂ ਪਾ ਜਾਂਗੇ ਇੱਕ ਵਾਰੀ, ਪਤਾ ਲੱਗੂ ਏਅਰਪੋਰਟ ਤੋਂ ਆਏ, ਨਾਲੇ ਐ ਲੱਗੂ ਜਿੱਦਾਂ ਕੋਈ ਬਾਹਰੋਂ ਆਇਆ। ਇੱਥੋਂ ਮੈਨੂੰ ਜਦੋਂ ਕਿਸੇ ਨੂੰ ਰਿਸੀਵ ਕਰਨਾ, ਵੀਰ ਹੈਗਾ, ਮੈਂ ਉਹਨੂੰ ਟਿੱਪ ਦਊਂਗਾ। ਉਹਨੇ ਜਿੱਦਾਂ ਉਦਣ ਤੁਹਾਨੂੰ ਕਹਿੰਦਾ ਨਾ ਭਾਜੀ ਬਾਹਰ ਦੇ ਪੈਸੇ ਦਿਓ, ਉਦਾਂ ਮੈਂ ਵੀ ਆਉਣਾ, ਉਹਨੇ ਕਹਿਣਾ ਭਾਜੀ ਬਾਹਰ, ਪਰ ਉਹਨੂੰ ਪਤਾ ਲੱਗ ਜਾਂਦਾ ਨਾ ਕਿਹੜੀ ਫਲਾਈਟ ਆ। ਬੜੇ ਉਤਰੇ ਰੋਜ਼ ਲੱਗੇ ਹੁੰਦੇ ਉੱਥੇ। ਮੈਨੂੰ ਜੇ ਉਹਨੇ ਕਿਹਾ ਬਾਹਰ ਦੇ ਪੈਸੇ ਦਿਓ ਤੇ ਮੈਂ ਇੱਧਰ ਦੇ ਦੇ ਦੇਣੇ, ਮੈਂ ਕਹਿਣਾ ਮੈਂ ਇੱਥੋਂ ਹੀ ਆ।